ਗੁਰਦੀਪ ਸਿੰਘ ਕੰਗ ਜੀ, ਜੋ ਕਿ ਹਰ ਮਹੀਨੇ ਇਹ ਰਾਸ਼ਨ ਵੰਡ ਸਮਾਗਮ ਕਰਦੇ ਆ। ਔਰ ਇਸ ਸਮਾਗਮ ਦਾ ਉਦੇਸ਼ ਇੱਕੋ ਹੀ ਹੁੰਦਾ ਹੈ ਕਿ ਮੈਂ ਪਹਿਲਾਂ ਵਾਰ-ਵਾਰ ਕਹਿਣਾ ਕਿ ਅਸੀਂ ਕਿਸੇ ਦੀ ਸਹਾਇਤਾ ਨਹੀਂ ਕਰ ਸਕਦੇ, ਸਹਾਇਤਾ ਕਰਨ ਵਾਲਾ ਪਰਮਾਤਮਾ ਬੈਠਾ, ਕੋਈ ਵੀ ਜ਼ਰੀਆ ਬਣਾਉਂਦਾ ਹੈ, ਰਸਤਾ ਬਣਾਉਂਦਾ ਹੈ। ਆਖਦੇ ਆ ਸਾਡੇ ਡਿਸਟ੍ਰਿਕਟ ਦੇ ਪੀਆਰਓ, ਕਿਉਂਕਿ
ਮਹਿਮਾਨਾਂ ਦਾ ਧੰਨਵਾਦ ਸਾਡਾ ਹੈ ਹੀ ਹੈ, ਦਿਲੋਂ ਆਪਾਂ ਸਨਮਾਨ ਕਰਦੇ ਸਾਰਿਆਂ ਦੇ। ਸਾਡੇ ਖੋਸਲਾ ਭਾਜੀ ਦੇ ਭਰਾ ਸਨ, ਬੜੀ ਦੇਰ ਨਾਲ ਰਣਜੀਤ ਖੋਸਲਾ ਜੀ ਔਰ ਸੰਜੀਵ ਗੁਪਤਾ ਜੀ, ਹਾਂਜੀ, ਨਾਲ ਸਰ ਭੁਪਿੰਦਰ ਸਿੰਘ ਜੀ ਔਰ ਸਰ ਕੀ ਨਾਮ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ। ਤੁਹਾਡਾ ਸਾਰਿਆਂ ਦੇ ਇੱਥੇ ਆਉਂਦੇ ਬਹੁਤ ਬਹੁਤ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਤੁਸੀਂ ਸਾਡੇ ਲਈ ਟਾਈਮ ਕੱਢਿਆ। ਸਾਡਾ ਇਹ ਹਮੇਸ਼ਾ ਪ੍ਰੋਜੈਕਟ ਹਮੇਸ਼ਾ ਹਰ ਸਾਲ ਚੱਲਣਾ ਚੱਲਣਾ ਜੀ, ਹਰ ਮਹੀਨੇ ਚੱਲਦਾ ਚੱਲਦਾ। ਬਾਕੀ ਹੋਰ ਪ੍ਰੋਜੈਕਟ ਬਹੁਤ ਆਏ ਸਾਡੇ, ਜਿੰਨੇ ਸਾਡੇ ਨਾਲ ਐਮਪੀ ਸਾਹਿਬ ਆਏ, ਸਾਡੇ ਸਰਬਜੀਤ ਮੈਡਮ ਸਾਹਿਬ ਜੀ ਆਏ, ਸਰਬਜੀਤ ਮੈਡਮ ਜੀ ਆਏ ਜੀ। ਸਾਰਿਆਂ ਦਾ ਧੰਨਵਾਦ, ਸਾਰੇ ਪੂਰੇ ਮੈਂਬਰਾਂ ਦਾ। ਸਾਡਾ ਲਾਇਨਸ ਕਲੱਬ ਫਗਵਾੜਾ ਚੈਂਪੀਅਨ ਵੱਲੋਂ ਵੀ ਧੰਨਵਾਦ ਹੈ, ਸਾਡੇ ਪ੍ਰਧਾਨ ਜੀ, ਸੈਕਟਰੀ ਟੀਮ ਖੜੀ ਚੈਂਪੀਅਨ ਦੀ ਖੜੀ ਹੈ ਜੀ। ਔਰ ਬਾਬਾ ਬਾਲਕ ਨਾਥ ਸੇਵਾ ਸੰਮਤੀ ਵੱਲੋਂ ਮੰਦਰ ਪ੍ਰਧਾਨ ਜੀ, ਸੈਕਟਰੀ ਸਾਹਿਬ ਦਾ, ਸਾਰਿਆਂ ਦਾ ਧੰਨਵਾਦ, ਜਿਹਨਾਂ ਸਾਨੂੰ ਸਹਿਯੋਗ ਨਾਲ ਅਸੀਂ ਇੱਥੇ ਕਰਦੇ। ਸਾਡੇ ਨਾਲ ਰਣਜੀਤ ਬਾਬਾ ਜੀ ਆਏ ਆ ਔਰ ਚੇਅਰਮੈਨ ਸਾਹਿਬ ਆਏ ਜੀ, ਚੌਹਾਨ ਲਾਲ ਜੀ, ਹਰਪ੍ਰੀਤ ਲਾਲ ਗੌਤਮ ਜੀ, ਨਾਲ ਸਾਡੇ ਵਿਪਨ ਨਾਂਡਾ ਜੀ, ਚੇਅਰਮੈਨ ਸਾਹਿਬ, ਪ੍ਰਧਾਨ ਜੀ, ਮਹਿਰਾ ਸਾਹਿਬ, ਸਾਰਿਆਂ ਦਾ ਧੰਨਵਾਦ ਹੈ ਜੀ।
ਮੰਚ ਗੁਰੂ ਜੀ ਸ੍ਰੀ ਸੁਸ਼ੀਲ ਸ਼ਰਮਾ ਜੀ, ਬਹੁਤ ਹੀ ਸਤਿਕਾਰਯੋਗ ਬਾਬਾ ਬਾਲਕ ਨਾਥ ਸੇਵਾ ਸੰਮਤੀ ਦੇ ਸਮੂਹ ਮੈਂਬਰਾਂ, ਮੁੱਖ ਸੇਵਾਦਾਰ ਸਰਦਾਰ ਗੁਰਦੀਪ ਸਿੰਘ ਕੰਗ ਜੀ, ਵੱਖ-ਵੱਖ ਨਗਰਾਂ ਤੋਂ ਚੱਲ ਕੇ ਆਏ ਸਾਡੇ ਮੁੱਖ ਮਹਿਮਾਨ, ਮੁਅੱਜ਼ਿਜ਼ ਮਹਿਮਾਨ, ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ। ਗੁਰਬਾਣੀ ਦਾ ਫਰਮਾਨ ਹੈ, "ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ, ਅਗਨਤ ਭਰੇ ਭੰਡਾਰ।" ਨਾਨਕ ਉਸਰੀਆਂ ਪਕਾਈਆਂ, ਪਾਈਆਂ ਥਾਲੇ ਮਾਹੇ, ਜਿਨੀ ਗੁਰੂ ਮਨਾਇਆ, ਰਚ ਰਚ ਸੇਈ ਖਾਏ। ਗੁਰੂ ਕਿੱਦਾਂ ਮੰਨਦਾ? ਗੁਰੂ ਮੰਨਦਾ ਲੋਕ ਸੇਵਾ ਦੇ ਨਾਲ। ਲੋਕ ਸੇਵਾ ਉਹ ਵੀ ਜਿਹੜੀ ਦਿਲੋਂ ਕੀਤੀ ਜਾਵੇ, ਉਹ ਲੋਕ ਸੇਵਾ ਜਿਹੜੀ ਲਗਾਤਾਰ ਕੀਤੀ ਜਾਵੇ, ਲੋੜਵੰਦਾਂ ਦੀ ਮਦਦ ਕਰਨੀ। ਗਰੀਬ ਦਾ ਮੂੰਹ ਗੁਰੂ ਦੀ ਗੋਲਕ ਕਿਹਾ ਜਾਂਦਾ ਹੈ। ਮੈਂ ਸਮਝਦਾ ਕਿ ਸਾਡੇ ਜਿਹੜੇ ਅੱਜ ਕੱਲ੍ਹ ਜਿਹੜੇ ਸਾਡੇ ਤੀਰਥ ਸਥਾਨ ਹਨ, ਧਾਰਮਿਕ ਸਥਾਨ ਹਨ, ਉਹ ਉਹਨਾਂ ਦੇ ਬਹੁਤ ਵੱਡੀ ਜ਼ਿਆਦਾ ਮਾਤਰਾ 'ਚ ਸੇਵਾ ਹੋ ਰਹੀ, ਉਹਨਾਂ ਧਾਰਮਿਕ ਸਥਾਨਾਂ ਦੇ ਉੱਪਰੋਂ ਲੰਗਰਾਂ ਦੀ ਸੇਵਾ ਹੋ ਰਹੀ, ਜਿਸ ਤਰ੍ਹਾਂ ਇਸ ਮਾਤਾ ਰਾਣੀ ਜੀ ਦੇ ਮੰਦਿਰ ਤੋਂ ਜਿਹੜੀ ਲਗਾਤਾਰ ਜਿਹੜੀ ਇਹ ਸੇਵਾ ਹਰ ਮਹੀਨੇ ਰਾਸ਼ਨ ਵੰਡ ਸਮਾਰੋਹ। ਔਰ ਮੈਨੂੰ ਬੜਾ ਫਖਰ ਮਹਿਸੂਸ ਹੁੰਦਾ ਹੈ ਕਿ ਲਗਾਤਾਰ 79th, 79ਵਾਂ ਜਿਹੜਾ ਰਾਸ਼ਨ ਵੰਡ, ਮਹੀਨਾਵਾਰ ਰਾਸ਼ਨ ਵੰਡ, ਕਈ ਵਾਰੀ ਮਹੀਨੇ 'ਚ ਦੋ ਦੋ ਵਾਰੀ ਵੀ ਬਾਬਾ ਬਾਲਕ ਨਾਥ ਜੀ ਸੇਵਾ ਸੰਮਤੀ ਦੇ ਮੁੱਖ ਸੇਵਾਦਾਰ ਸਰਦਾਰ ਗੁਰਦੀਪ ਸਿੰਘ ਜੀ ਕੰਗ ਅਤੇ ਇਹਨਾਂ ਦੀ ਪੂਰੀ ਟੀਮ ਵੱਲੋਂ ਇਹ ਜਿਹੜਾ ਸਮਾਰੋਹ ਕੀਤਾ ਜਾਂਦਾ ਹੈ। ਮੈਂ ਇੱਕ ਗੱਲ ਅਕਸਰ ਕਰਦਾ ਹੁੰਦਾ ਕਿ ਫਗਵਾੜਾ ਵੱਖ-ਵੱਖ ਸੰਸਥਾਵਾਂ ਦਾ ਸ਼ਹਿਰ ਹੈ। ਛੋਟੀਆਂ ਵੱਡੀਆਂ ਸਮਾਜ ਸੇਵੀ ਅਨੇਕਾਂ ਸੰਸਥਾਵਾਂ ਬਹੁਤ ਵੱਡੇ ਵੱਡੇ ਕਾਰਜ ਇੱਥੇ ਕਰਦੀਆਂ ਹਨ, ਪਰ ਕੁਝ ਸੰਸਥਾਵਾਂ ਕੁਝ ਮਹੀਨੇ ਚੱਲਦੀਆਂ ਹਨ, ਕੁਝ ਸਾਲ ਚੱਲਦੀਆਂ ਹਨ, ਫਿਰ ਉਹ ਦਮ ਤੋੜ ਦਿੰਦੀਆਂ ਹਨ। ਲਗਾਤਾਰ 79ਵੀਂ ਵਾਰ ਲੰਬੀ ਸਮਾਂ ਜਿਹੜੀ ਇਹ ਲੋਕ ਸੇਵਾ ਜਿਹੜੀ ਹੈ, ਲੋੜਵੰਦਾਂ ਦੀ ਸੇਵਾ ਕਰਨਾ, ਇਹ ਸਿਰਫ ਤੇ ਸਿਰਫ ਬਾਬਾ ਬਾਲਕ ਨਾਥ ਜੀ ਸੇਵਾ ਸੰਮਤੀ ਦੇ ਹਿੱਸੇ, ਮੁੱਖ ਸੇਵਾਦਾਰ ਸਰਦਾਰ ਗੁਰਦੀਪ ਸਿੰਘ ਜੀ ਕੰਗ ਦੇ ਹਿੱਸੇ ਤੇ ਇਹਨਾਂ ਦੀ ਸਮੁੱਚੀ ਟੀਮ ਦੇ ਹਿੱਸੇ ਆਇਆ, ਕਿਉਂਕਿ ਇਹ ਟੀਮ ਵਰਕ ਹੈ, ਇੱਕ ਵਿਅਕਤੀ ਜਿਹੜਾ ਇਹ ਕੰਮ ਨਹੀਂ ਕਰ ਸਕਦਾ। ਔਰ ਲਗਾਤਾਰਤਾ ਚਲਾਈ ਰੱਖਣਾ ਇਹ ਵੀ ਆਪਣੇ ਆਪ ਵਿੱਚ ਮਹੱਤਵਪੂਰਨ ਹੈ, ਕਿਉਂਕਿ ਮੈਂ ਇਹ ਸਮਝਦਾ ਕਿ ਕਦੀ ਵੀ ਇਸ ਸੰਸਥਾ ਵੱਲੋਂ ਕਦੀ ਵੀ ਕਿਤੇ ਡੋਨੇਸ਼ਨ ਦੀ ਮੰਗ ਨਹੀਂ ਕੀਤੀ ਜਾਂਦੀ। ਲੋੜਵੰਦ ਦੀ ਸੇਵਾ ਕਰਦੇ ਹੋਏ ਆਪਣੇ ਆਪ ਕੋਈ ਵਿਅਕਤੀ ਇਸ ਸੰਸਥਾ ਦੇ ਨਾਲ ਸੰਪਰਕ ਕਰਕੇ ਆਪਣਾ ਯੋਗਦਾਨ ਪਾਉਣਾ ਚਾਹੁੰਦਾ ਹੋਵੇ ਤਾਂ ਉਹਦਾ ਜ਼ਰੂਰ ਇਹ welcome ਕਰਦੇ ਹਨ। ਔਰ ਇਹ ਸਿਰਫ ਰਾਸ਼ਨ ਵੰਡ ਸਮਾਰੋਹ ਨਹੀਂ ਕੀਤਾ ਜਾਂਦਾ, ਸਰਦੀਆਂ ਦੇ ਵਿੱਚ ਲੋੜਵੰਦ ਜਿਹੜੇ ਲੋਕ ਹਨ ਉਹਨਾਂ ਨੂੰ ਕੰਬਲ ਰਜਾਈਆਂ ਦੀ ਸੇਵਾ ਕਰਨੀ, ਸਿਵਲ ਹਸਪਤਾਲ ਦੇ ਵਿੱਚ ਦਵਾਈਆਂ ਤੇ ਫਰੂਟ ਦੀ ਤੇ ਦੁੱਧ ਦੀ ਸੇਵਾ ਕਰਨੀ, ਲੋੜਵੰਦ ਵਿਦਿਆਰਥੀਆਂ ਦੀ ਫੀਸ, ਕਿਤਾਬਾਂ, ਕਾਪੀਆਂ, ਸਟੇਸ਼ਨਰੀ ਦੀ ਸੇਵਾ ਕਰਨੀ, ਇਹ ਜਿਹੜੀ ਲਗਾਤਾਰਤਾ ਹੈ ਇਹ ਬਾਬਾ ਬਾਲਕ ਨਾਥ ਜੀ ਸੇਵਾ ਸੰਮਤੀ ਦੇ ਹਿੱਸੇ ਆਈ ਹੈ। ਵਧਾਈ।
ਕੁਲਵਿੰਦਰ ਕੌਰ ਜੀ, ਪਿੰਡ ਸੰਧਵਾਂ ਤੋਂ। ਇਹਨਾਂ ਤੋਂ ਬਾਅਦ ਰਾਜ ਰਾਣੀ, ਸੁਖਚੈਨ ਨਗਰ। ਅਸ਼ਵਨੀ ਕੁਮਾਰ ਜੀ। ਮੈਂ ਬੇਨਤੀ ਕਰਾਂਗਾ ਮੈਡਮ ਕੰਬੋਜ ਨੂੰ, ਮੈਡਮ ਸਰਬਜੀਤ ਕੌਰ ਜੀ, ਮੈਡਮ।
ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੋਈ। ਗੁਰੂ ਮਹਾਰਾਜ ਜੀ ਦੇ ਇਸ ਕਥਨ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬਾਲਕ ਨਾਥ ਜੀ ਸੇਵਾ ਸੰਮਤੀ ਦੇ ਮੁੱਖ ਸੇਵਾਦਾਰ ਸਰਦਾਰ ਗੁਰਦੀਪ ਸਿੰਘ ਕੰਗ ਜੀ, ਡਿਸਟ੍ਰਿਕਟ ਚੇਅਰਮੈਨ, ਔਰ ਨਾਲ ਦੀ ਨਾਲ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਬਹੁਤ ਹੀ ਉੱਤਮ ਉਪਰਾਲਾ, ਲੋੜਵੰਦ ਪਰਿਵਾਰਾਂ ਨੂੰ ਮਹੀਨੇ ਦਾ ਰਾਸ਼ਨ ਵੰਡ ਸਮਾਰੋਹ ਲਗਾਤਾਰ 79ਵਾਂ, 79th ਜਿਹੜਾ ਮਹੀਨਾਵਾਰ ਰਾਸ਼ਨ ਵੰਡ ਸਮਾਰੋਹ ਇਸ ਸਥਾਨਕ ਜੈ ਮਾਤਾ ਜੀ ਦੇ ਮੰਦਿਰ ਵਿਖੇ ਕੀਤਾ ਗਿਆ। ਮੈਂ ਸਮਝਦਾ ਕਿ ਬਹੁਤ ਵਧੀਆ ਉਪਰਾਲਾ, ਕਿਉਂਕਿ ਲੋੜਵੰਦਾਂ ਦੀ ਸੇਵਾ ਕਰਨਾ ਮਨੁੱਖਤਾ ਦੀ ਸੇਵਾ ਕਰਨ ਦੇ ਬਰਾਬਰ ਹੈ। ਗੁਰੂ ਮਹਾਰਾਜ ਜੀ ਦਾ ਵੀ ਕਥਨ ਹੈ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦੀ ਹੈ। ਇਹ ਅਸਲ 'ਚ ਜਿਹੜਾ ਦਸਵੰਧ ਕੱਢਣ ਦਾ ਸਾਨੂੰ ਜੋ ਆਦੇਸ਼ ਗੁਰੂ ਮਹਾਰਾਜ ਨੇ ਦਿੱਤਾ ਹੈ, ਉਸ ਉੱਤੇ ਬਾਬਾ ਬਾਲਕ ਨਾਥ ਜੀ ਸੇਵਾ ਸੰਮਤੀ ਦੇ ਮੁੱਖ ਸੇਵਾਦਾਰ ਤੇ ਸਾਰੀ ਟੀਮ ਚੱਲਦਿਆਂ ਹੋਇਆਂ ਜੋ ਇਹ ਉਪਰਾਲਾ ਕਰਦੇ ਹਨ, ਇਹ ਇੱਕ ਬਹੁਤ ਹੀ ਉੱਤਮ ਉਪਰਾਲਾ ਹੈ। ਅਸੀਂ ਸਾਰੇ ਹੀ ਆਏ ਹੋਏ ਜਿੱਥੇ ਅੱਜ ਮੁਅੱਜ਼ਜ਼ ਮਹਿਮਾਨਾਂ ਦਾ ਧੰਨਵਾਦ ਕਰਦੇ ਹਾਂ, ਨਾਲ ਦੀ ਮਹਾਮਾਈ ਦੇ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਇਸ ਟੀਮ ਨੂੰ, ਸਮਿਤੀ ਨੂੰ ਇਸੇ ਤਰ੍ਹਾਂ ਇਹਨਾਂ ਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਬਣਾਈ ਰੱਖੇ ਔਰ ਇਹ ਲੋੜਵੰਦਾਂ ਦੀ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਕੰਗ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਦੇ ਉਦਮ ਸਦਾ ਸਾਰੀ ਟੀਮ ਦਾ ਇਹ ਬਹੁਤ ਵਧੀਆ ਮਾਨ ਦਾ ਕਾਰਜ ਕੀਤਾ ਗਿਆ ਅਤੇ ਅੱਗੇ ਅੱਗੇ ਵਾਸਤੇ ਵੀ ਆਸ ਕਰਦੇ ਹਾਂ ਕਿ ਇਸ ਤਰ੍ਹਾਂ ਪਰਮਾਤਮਾ ਉਹਨਾਂ ਤੇ ਮਿਹਰ ਰੱਖੇ ਅਤੇ ਸਦਾ ਹੀ ਇਸ ਤਰ੍ਹਾਂ ਦੇ ਪ੍ਰਵਾਹ ਚਲਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਅੱਜ ਬਾਬਾ ਬਾਲਕ ਨਾਥ ਸੇਵਾ ਸੰਮਤੀ ਔਰ ਲਾਇਨਸ ਕਲੱਬ phagwara ਚੈਂਪੀਅਨ ਵੱਲੋਂ ਅੱਜ 79ਵਾਂ ਰਾਸ਼ਨ ਵਿਤਰਨ ਸਮਾਰੋਹ ਕਰਾਇਆ ਗਿਆ, ਜਿਸ 'ਚ ਅੱਜ ਦੇ ਸਾਡੇ ਮੁੱਖ ਮਹਿਮਾਨ ਸ੍ਰੀ ਰਜੀਵ ਖੋਸਲਾ ਜੀ ਪਠਾਨਕੋਟ ਤੋਂ ਔਰ ਨਾਲ ਉਹਨਾਂ ਦੇ ਭੁਪਿੰਦਰ ਸਿੰਘ ਜੰਡਿਆਲੇ ਤੋਂ ਵਿਸ਼ੇਸ਼ ਤੌਰ 'ਤੇ ਸ਼ਾਮਲ ਹੋਏ ਔਰ ਇਹਨਾਂ ਨੇ ਅੱਜ ਆਪਣੇ ਹੱਥਾਂ ਨਾਲ ਅੱਜ ਜ਼ਰੂਰਤਮੰਦ ਪਰਿਵਾਰ ਨੂੰ ਰਾਸ਼ਨ ਵੰਡਿਆ। ਸਾਡਾ ਇਹ ਪੱਕਾ ਪ੍ਰੋਜੈਕਟ ਹੈ, ਹਮੇਸ਼ਾ ਹਰ ਮਹੀਨੇ ਅਸੀਂ ਪ੍ਰੋਜੈਕਟ ਕਰਦੇ ਹਾਂ, ਨਾਲ ਹੀ ਇਹ ਨਾਲ ਨਾਲ ਹੌਲੀ ਸਾਡੇ ਕਈ ਪ੍ਰੋਜੈਕਟ ਚੱਲਦੇ ਰਹਿੰਦੇ ਆ। ਸੋ ਸਾਰਿਆਂ ਨੂੰ ਤੁਹਾਡੇ ਜਿਹੜੀ ਇਹੀ ਵੀ ਅਪੀਲ ਹੈ ਕਿ ਆਪਾਂ ਹਰ ਕਿਸੇ ਨੂੰ ਇਸ ਤਰ੍ਹਾਂ ਉਪਰਾਲੇ ਕਰਨੇ ਚਾਹੀਦੇ ਆ ਤਾਂ ਜੋ ਆਪਣੀ ਦਸਵੰਧ ਕੱਢ ਕੇ ਅਸੀਂ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੀਏ ਜੀ। ਔਰ ਸਾਡਾ ਹਮੇਸ਼ਾ ਪੱਕਾ ਪ੍ਰੋਜੈਕਟ ਚੱਲਦਾ ਰਹੂਗਾ, ਇੱਦਾਂ ਹੀ ਹਮੇਸ਼ਾ 84ਵਾਂ ਗਾਂਹ ਅੱਗੇ ਗਾਂਹ ਵੱਧਦਾ ਰਹੂਗਾ ਜੀ। Thank you.